ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਇੱਕ ਸਖਤ ਮੁਹਿੰਮ ਚਲਾਈ ਗਈ ਹੈ। ਜੇਹਦੀ ਲੜੀ ਦੇ ਵਿੱਚ ਅਜ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਜਿਹਦੇ ਵਿੱਚ ਦੋ ਹਾਰਡ ਐਂਡ ਲੁੱਟਖਵਾ ਕਰਨ ਵਾਲੇ ਜਿਹੜੇ ਦੋਸ਼ੀ ਹੈ। ਉਹਨਾਂ ਨੂੰ ਅਰੈਸਟ ਕੀਤਾ ਗਿਆ। ਪਿਛਲੇ ਕੁਝ ਦਿਨਾਂ ਦੇ ਵਿੱਚ ਫਤੂ ਟਿੰਗਾ ਤਲਵੰਡੀ ਚੌਧਰੀਆ ਸਦਰ ਕਪੂਰਥਲਾ ਏਰੀਆ ਦੇ ਵਿੱਚ ਕੁਝ ਪਿਸਤੌਲ ਦੀ ਨੋਕ ਤੇ ਉਹ ਕਰਨ ਦੀ ਟਾਕਰਨ ਦੀ ਵਾਰਤਾ ਤਾਂ ਲਗਾਤਾਰ ਜਿਹੜੀ ਅੰਜਾਮ ਦਿੱਤੀਆਂ ਜਾ ਰਹੀਆਂ ਸੀ ਤੇ ਉਹਨੂੰ ਫੋਲੋ ਕਰਦੇ ਹੋਏ ਦੋਸ਼ੀਆਂ ਦੀ ਜਿਹੜੀ شناخت ਕੀਤੀ ਗਈ ਦੋਸ਼ੀ ਜਿਹੜੇ ਲਾਭ ਸਿੰਘ ਤੇ ਜੋਗਾ ਸੀ ਆ ਇਹ ਲਾਟੀਆਂਵਾਲ ਪਿੰਡ ਦੇ ਰਹਿਣ ਵਾਲੇ ਹੈਗੇ شناخت ਹੋ ਗਈ ਸੀ ਸਾਡੀ ਜਿਹੜੀ ਸੀਆਈਏ ਦੀ ਵੱਖ-ਵੱਖ ਟੀਮਾਂ ਇਹ ਦੋਸ਼ੀ ਦੇ ਪਿੱਛੇ ਲਗਾਤਾਰ ਹੀ ਇਹਨਾਂ ਨੂੰ ਫੋਲੋ ਕਰ ਰਹੀਆਂ ਸੀ ਕੱਲ ਸਾਨੂੰ ਬੜੀ ਲੇਟ ਨਾਈਟ ਇਨਫੋਰਮੇਸ਼ਨ ਆਈ ਕਿ ਹੋ ਸਕਦਾ ਹੈਗਾ ਕਿ ਆਹ ਦੋਸ਼ੀ ਟਿਲਵਾ ਏਰੀਆ ਚ ਰਾਤ ਨੂੰ ਜਿਹੜਾ ਕੋਈ ਵਾਰਦਾਤ ਕਰਨ ਦੀ ਘੁੰਮ ਰਹੇ ਹਨ ਇਮੀਡੀਏਟਲੀ ਇਨਫੋਰਮੇਸ਼ਨ ਦੇ ਦਹਾਤੇ ਸੀ ਇਹ ਟੀਮਾਂ ਜਿਹੜੀ ਟਿਲਵਾ ਦੇ ਏਰੀਆ ਦੇ ਵਿੱਚ ਡਿਪਲੋਏ ਕੀਤੀਆਂ ਗਈਆਂ ਗਸ਼ਤ ਦੌਰਾਨ ਉਹਨਾਂ ਨੂੰ ਜਿਹੜਾ ਸੜਕ ਦੇ ਉੱਤੇ ਇੱਕ ਮੋਟਰਸਾਈਕਲ ਆਂਦਾ ਹੋਇਆ ਦਿਖਿਆ ਜਿਹਨੂੰ ਸੀਹੀ ਟੀਮ ਨੇ ਰੋਕਣ ਦਾ ਜਿਹੜਾ ਇਸ਼ਾਰਾ ਕੀਤਾ ਰੋਕਣ ਦਾ ਇਸ਼ਾਰਾ ਮੋਟਰਸਾਈਕਲ ਘੁਮਾਉਣ ਵੇਲੇ ਉਹਨਾਂ ਨੇ ਪੁਲਿਸ ਫਾਟੀ ਤੇ ਸਿੱਧਾ ਜਿਹੜਾ ਫਾਇਰ ਕਰਤਾ ਦੋਵਾਂ ਨੇ ਜਿਹਦੇ ਉੱਤੇ ਪੁਲਿਸ ਮੁਲਾਜ਼ਮਾਨ ਨੇ ਆਪਣੀ ਆਤਮ ਰੱਖਿਆ ਦੇ ਵਿੱਚ ਜਵਾਬੀ ਫਾਇਰ ਕੀਤਾ ਜੋ ਜਵਾਬੀ ਫਾਇਰ ਦੋਵੇਂ ਜਿਹੜੇ ਦੋਸ਼ੀਆਂ ਨੂੰ ਲੱਗਿਆ ਹੈਗਾ ਕੀ ਕੀ ਸਰ ਦੋ ਨੂੰ ਹੈ ਇਹ ਦੋਸ਼ੀਆਂ ਕੋਲੋਂ ਸਾਨੂੰ ਦੋ ਪਿਸਤੌਲ ਦੇਸੀ 7.65 ਐਮਐਮ ਤੇ ਤਿੰਨ ਜਿੰਦਾ ਰੌਂਜ ਜਿਹੜੇ ਬਰਾਮਦ ਹੋਏ ਐ ਤੇ ਇੱਕ ਮੋਟਰਸਾਈਕਲ ਵੀ ਜਿਹੜਾ ਇਹਨਾਂ ਤੋਂ ਬਗੈਰ ਨੰਬਰ ਪਲੇਟ ਸਾਨੂੰ ਬਰਾਮਦ ਹੋਇਆ ਹੈ ਇਹਨਾਂ ਦੀ ਜਿਹੜੀ ਪੜਤਾਲ ਅਸੀਂ ਕੀਤੀ ਹੈ ਤੇ ਇਹਨਾਂ ਤੇ 6 ਤੋਂ ਵੱਧ ਮੁਕਦਮੇ ਜਿਹੜੇ ਲੁੱਟਾ ਖਵਾ ਦੇ ਜਿਹੜਾ ਵੈਪਨ ਦੀ ਨੋਕ ਤੇ ਤੇ ਹੋਰ سنگੀਨ ਮੁਕਦਮੇ ਵੀ ਜਿਹੜੇ ਦਰਜ ਹਨ ਦੋਸ਼ੀਆਂ ਦੀ ਹੁਣ ਜਿਹੜੇ ਇਹਨਾਂ ਦੀ ਅਰੈਸਟ ਜਿਹੜੀ ਪਾ ਦਿੱਤੀ ਗਈ ਹੈ ਇਹਨਾਂ ਨੂੰ ਅਜਮਾਨੀ ਅਦਾਲਤ ਤੇ ਪੇਸ਼ ਕਰਕੇ ਜਿਹੜਾ ਅਸੀਂ ਪੁਲਿਸ ਰਿਮਾਂਡ ਲਵਾਂਗੇ ਉਮੀਦ ਹੈ ਕਿ ਹੋਰ ਵੀ ਜਿਹੜੀ سنگੀਨ ਵਰਤਦਾਤਾ ਜਿਹੜੀਆਂ ਆ ਉਹ ਜ਼ਿਲ੍ਹੇ ਦੇ ਵਿੱਚ ਪ੍ਰੈਸ ਹੋਣਗੀਆਂ ਲੋਕੀ ਹਸਪਤਾਲ ਐਡਮਿਟ ਦੋਸ਼ੀ ਇਸ ਵੇਲੇ ਸਿਵਲ ਹਸਪਤਾਲ ਚ ਐਡਮਿਟ ਕਰਾਏ ਗਏ ਹਨ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਇੱਕ ਸਖਤ ਮੁਹਿੰਮ ਚੜ੍ਹੀ ਗਈ ਹੈ। ਇਹਦੀ ਲੜੀ ਦੇ ਵਿੱਚ ਅਜ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਜਿਹਦੇ ਵਿੱਚ ਦੋ ਹਾਰਡ ਐਂਡ ਲੁੱਟਖਵਾ ਕਰਨ ਵਾਲੇ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਅਰੈਸਟ ਕੀਤਾ ਗਿਆ। ਪਿਛਲੇ ਕੁਝ ਦਿਨਾਂ ਦੇ ਵਿੱਚ ਫਤੂ ਟਿੰਗਾ, ਤਲਵੰਡੀ ਚੌਧਰੀਆ, ਸਦਰ ਕਪੂਰਥਲਾ ਏਰੀਆ ਦੇ ਵਿੱਚ ਕੁਝ ਪਿਸਤੌਲ ਦੀ ਨੋਕ ਤੇ ਹੋ ਕਰਨ ਦੀ ਲੁੱਟਾ ਕਰਨ ਦੀ ਵਾਰਦਾਤਾਂ ਲਗਾਤਾਰ ਜਿਹੜੀ ਅੰਜਾਮ ਦਿੱਤੀਆਂ ਜਾ ਰਹੀਆਂ ਸੀ। ਤੇ ਉਹਨੂੰ ਫੋਲੋ ਕਰਦੇ ਹੋਏ ਦੋਸ਼ੀਆਂ ਦੀ ਜਿਹੜੀ شناخت ਕੀਤੀ ਗਈ ਦੋਸ਼ੀ ਜਿਹੜੇ ਲਾਲ ਸਿੰਘ ਤੇ ਜੋਗਾ ਸਿੰਘ ਇਹ ਲਾਟੀਆਂਵਾਲ ਪਿੰਡ ਦੇ ਰਹਿਣ ਵਾਲੇ ਹੈਗੇ شناخت ਹੋ ਗਈ ਸੀ ਸਾਡੀ ਜਿਹੜੀ ਸੀਆਈਏ ਦੀ ਵੱਖ-ਵੱਖ ਟੀਮਾਂ ਇਹ ਦੋਸ਼ੀ ਦੇ ਪਿੱਛੇ ਲਗਾਤਾਰ ਹੀ ਇਹਨਾਂ ਨੂੰ ਫੋਲੋ ਕਰ ਰਹੀਆਂ ਸੀ ਕੱਲ ਸਾਨੂੰ ਬੜੀ ਲੇਟ ਨਾਈਟ ਇਨਫੋਰਮੇਸ਼ਨ ਆਈ ਕਿ ਹੋ ਸਕਦਾ ਹੈਗਾ ਕਿ ਆਹ ਦੋਸ਼ੀ ਢਿਲਵਾ ਏਰੀਆ 'ਚ ਰਾਤ ਨੂੰ ਜਿਹੜਾ ਕੋਈ ਵਾਰਦਾਤ ਕਰਨ ਲਈ ਘੁੰਮ ਰਹੇ ਹਨ ਇਮੀਡੀਏਟਲੀ ਇਨਫੋਰਮੇਸ਼ਨ ਦੇਤੇ ਆਤੇ ਸੀ ਇਹ ਟੀਮਾਂ ਜਿਹੜੀ ਢਿਲਵਾ ਦੇ ਏਰੀਆਂ ਦੇ ਵਿੱਚ ਡਿਪਲੋਏ ਕੀਤੀਆਂ ਗਈਆਂ ਗਸ਼ਤ ਦੌਰਾਨ ਉਹਨਾਂ ਨੂੰ ਜਿਹੜਾ ਸੜਕ ਦੇ ਉੱਤੇ ਇੱਕ ਮੋਟਰਸਾਈਕਲ ਆਂਦਾ ਹੋਇਆ ਦਿਖਿਆ ਜਿਹਨੂੰ ਸੀਆਈਏ ਟੀਮ ਨੇ ਰੋਕਣ ਦਾ ਜਿਹੜਾ ਇਸ਼ਾਰਾ ਕੀਤਾ ਰੋਕਣ ਦਾ ਇਸ਼ਾਰਾ ਮੋਟਰਸਾਈਕਲ ਘੁਮਾਉਣ ਵੇਲੇ ਉਹਨਾਂ ਨੇ ਪੁਲਿਸ ਫਾਟੀ ਤੇ ਸਿੱਧਾ ਜਿਹੜਾ ਫਾਇਰ ਕਰਤਾ ਦੋਵਾਂ ਨੇ ਜਿਹਦੇ ਉੱਤੇ ਪੁਲਿਸ ਮੁਲਾਜ਼ਮਾਂ ਨੇ ਆਪਣੀ ਆਤਮ ਰੱਖਿਆ ਦੇ ਵਿੱਚ ਜਵਾਬੀ ਫਾਇਰ ਕੀਤਾ ਜੋ ਜਵਾਬੀ ਫਾਇਰ ਦੋਵੇਂ ਜਿਹੜੇ ਦੋਸ਼ੀਆਂ ਨੂੰ ਲੱਗਿਆ ਹੈਗਾ ਕੀ ਕੀ ਸਰ ਦੱਸੂਗਾ ਇਹ ਦੋਸ਼ੀਆਂ ਕੋਲੋਂ ਸਾਨੂੰ ਦੋ ਪਿਸਤੌਲ ਦੇਸੀ 7.65mm ਤੇ ਤਿੰਨੇ ਜਿੰਦਾ ਰੋਂ ਜਿਹੜੇ ਬਰਾਮਦ ਹੋਏ ਐ ਤੇ ਇੱਕ ਮੋਟਰਸਾਈਕਲ ਵੀ ਜਿਹੜਾ ਇਹਨਾਂ ਤੋਂ ਬਗੈਰ ਨੰਬਰ ਪਲੇਟ ਸਾਨੂੰ ਬਰਾਮਦ ਹੋਇਆ ਇਹਨਾਂ ਦੀ ਜਿਹੜੀ ਪੜਤਾਲ ਅਸੀਂ ਕੀਤੀ ਹੈ ਤੇ ਇਹਨਾਂ ਤੇ 6 ਤੋਂ ਵੱਧ ਮੁਕਦਮੇ ਜਿਹੜੇ ਲੁੱਟਾ ਖਵਾ ਦੇ ਜਿਹੜਾ ਵੈਪਨ ਦੀ ਨੋਕ ਤੇ ਤੇ ਹੋਰ سنگੀਨ ਮੁਕਦਮੇ ਵੀ ਜਿਹੜੇ ਦਰਜ ਹਨ ਦੋਸ਼ੀਆਂ ਦੀ ਹੁਣ ਜਿਹੜੇ ਇਹਨਾਂ ਦੀ ਅਰੈਸਟ ਜਿਹੜੀ ਪਾ ਦਿੱਤੀ ਗਈ ਹੈ ਇਹਨਾਂ ਨੂੰ ਅਜਮਾਨੀ ਅਦਾਲਤ ਤੇ ਪੇਸ਼ ਕਰਕੇ ਜਿਹੜਾ ਅਸੀਂ ਪੁਲਿਸ ਰਿਮਾਂਡ ਲਵਾਂਗੇ ਉਮੀਦ ਹੈ ਕਿ ਹੋਰ ਵੀ ਜਿਹੜੀ ਸੰਗੀਨ ਵਾਰਦਾਤਾ ਜਿਹੜੀਆਂ ਆ ਉਹ ਜ਼ਿਲ੍ਹੇ ਦੇ ਵਿੱਚ ਸਪਰੇਸ ਹੋਣਗੀਆਂ ਦੋਸ਼ੀ ਹਸਪਤਾਲ ਐਡਮਿਟ ਦੋਸ਼ੀ ਇਸ ਵੇਲੇ ਸਿਵਲ ਹਸਪਤਾਲ 'ਚ ਐਡਮਿਟ ਕਰਾਏ ਗਏ ਹਨ ਉਹਨਾਂ ਦਾ ਇਲਾਜ ਚੱਲ ਰਿਹਾ ਹੈ